ਹਲਕਾ ਨਿਹਾਲ ਸਿੰਘ ਵਾਲਾ ਦੇ ਪਿੰਡ ਹਿੰਮਤਪੁਰਾ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਚੱਲ ਰਿਹਾ ਗਲੀ ਬਣਾਉਣ ਨੂੰ ਲੈ ਕੇ ਮਾਮਲਾ ਇੱਕ ਵਾਰ ਫੇਰ ਗਰਮਾਇਆ ਹੋਇਆ ਹੈ। ਪਿੰਡ ਦੇ ਯੂਥ ਆਗੂ ਵਰੁਣ ਜੋਸ਼ੀ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਪੰਜਾਬ ਸਰਕਾਰ ਅਤੇ ਹਲਕਾ ਵਿਧਾਇਕ ਤੇ ਸਵਾਲ ਉਠਾਏ। ਉਹਨਾਂ ਦਾ ਕਹਿਣਾ ਹੈ ਕਿ ਮੌਜੂਦਾ ਸਰਕਾਰ ਵੱਲੋਂ ਹੁਣ ਤੱਕ ਦੇ ਕਾਰਜਕਾਲ ਦੌਰਾਨ ਪਿੰਡ ਹਿੰਮਤਪੁਰਾ ਨੂੰ ਇੱਕ ਵੀ ਪੈਸਾ ਗ੍ਰਾਂਟ ਦਾ ਨਹੀਂ ਦਿੱਤਾ ਗਿਆ, ਜਦਕਿ ਉਹਨਾਂ ਵੱਲੋਂ ਪਿਛਲੀ ਸਰਕਾਰ ਦੌਰਾਨ ਦੋ ਕਰੋੜ ਅਠਾਹਠ ਲੱਖ ਰੁਪਇਆ ਆਪਣੀ ਹਿੰਮਤ ਦੇ ਨਾਲ ਪਿੰਡ ਦੇ ਵਿੱਚ ਲਿਆਂਦਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਇਸ ਪੱਖਪਾਤ ਦਾ ਖਮਿਆਜ਼ਾ ਪਿੰਡ ਦੇ ਲੋਕਾਂ ਨੂੰ ਭੁਗਤਣਾ ਪੈ ਰਿਹਾ ਹੈ। ਪਿੰਡ ਦੀ ਇਹ ਗਲੀ ਨਾ ਬਣਨ ਕਾਰਨ ਗੰਦਾ ਪਾਣੀ ਖੜਾ ਰਹਿੰਦਾ ਹੈ, ਜਿਸ ਕਾਰਨ ਗਲੀ ਦੇ ਵਿੱਚ ਬਿਮਾਰੀਆਂ ਫੈਲ ਰਹੀਆਂ ਨੇ। ਦੂਜੇ ਪਾਸੇ ਜਦੋਂ ਇਸ ਮਾਮਲੇ ਸੰਬੰਧੀ ਪਿੰਡ ਹਿੰਮਤਪੁਰਾ ਦੀ ਆਮ ਆਦਮੀ ਪਾਰਟੀ ਦੀ ਟੀਮ ਦੇ ਆਗੂ ਬਾਦਲ ਸਿੰਘ ਹਿੰਮਤਪੁਰਾ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਹੈ ਕਿ ਗਲੀ ਬਣਾਉਣ ਦੀ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ ਤੇ ਜਲਦੀ ਨੇਪਰੇ ਚਾੜੀ ਜਾਵੇਗੀ। ਪੇਸ਼ ਹੈ ਕੈਮਰਾ ਪਰਸਨ ਜਗਤਾਰ ਸਿੰਘ ਦੇ ਨਾਲ Real Fact News ਲਈ ਪਿੰਡ ਹਿੰਮਤਪੁਰਾ ਤੋਂ ਪ੍ਰਦੀਪ ਢਿੱਲੋਂ ਦੀ ਇਹ ਵਿਸ਼ੇਸ਼ ਰਿਪੋਰਟ।
ਤੁਸੀਂ ਸਾਹਮਣੇ ਦੇਖ ਸਕਦੇ ਆ ਕਿ ਅ, ਕਿਹੋ ਜਿਹੇ ਹਾਲਾਤ ਨੇ, ਕੋਈ ਕਹਿਣ ਦੀ ਲੋੜ ਨਹੀਂ। ਪਿੰਡ ਦੇ ਵਿੱਚ ਇਸ ਤੋਂ ਬਿਨਾਂ ਵੀ ਅ, ਕਈ ਅਜਿਹੇ ਮੁੱਦੇ ਆ ਜਿਨ੍ਹਾਂ ਵੱਲ ਇਸ ਵੇਲੇ ਧਿਆਨ ਦੇਣ ਦੀ ਲੋੜ ਹੈ ਤੇ ਇਹ ਲੋਕਾਂ ਨੂੰ ਜਿਹੜਾ ਬਿਮਾਰੀਆਂ ਤੋਂ ਬਚਾਇਆ ਜਾ ਸਕੇ, ਕਿਉਂਕਿ ਹਾਲੇ ਬਾਰਿਸ਼, ਮੈਂ ਬਾਰ-ਬਾਰ ਇਹ ਗੱਲ ਕਹਿ ਰਿਹਾ ਕਿ ਹਾਲੇ ਬਾਰਿਸ਼ ਨਹੀਂ ਹੋਈ। ਜਦੋਂ ਮੀਂਹ ਪੈਂਦਾ ਹੈ, ਸਾਡੇ ਜਦੋਂ ਘਰ ਡੁੱਬਦੇ ਆ, ਇਹ ਪਾਣੀ ਜਿਹੜਾ ਅੱਜ ਬਿਨਾਂ ਮੀਂਹ ਤੋਂ ਇਸ ਲੈਵਲ ਤੱਕ ਖੜਾ ਹੈ ਗੰਦਾ ਪਾਣੀ, ਇਹ ਪਾਣੀ ਲੋਕਾਂ ਦੇ ਘਰਾਂ ਤੱਕ ਵੜੂਗਾ ਔਰ ਜੇ ਇਹਨੂੰ ਸਮਾਂ ਰਹਿੰਦੇ ਨਾ ਇਸ ਸਮੱਸਿਆ ਨੂੰ ਹੱਲ ਕੀਤਾ ਗਿਆ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪਿੰਡ ਹਿੰਮਤਪੁਰਾ ਦੇ ਲੋਕਾਂ ਨੂੰ ਵਾਕਈ ਦਮ- ਅਹ ਜਿਹੜਾ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ।
ਆਹ ਤਾਂ ਇੱਕ ਤੁਹਾਨੂੰ ਇੱਥੇ ਬੁਲਾਇਆ ਕਿਉਂਕਿ ਵੀ ਇਹ ਇਮੀਡੀਏਟਲੀ ਐਕਸ਼ਨ ਲੈਣ ਵਾਲੀ ਗੱਲ ਹੈ ਇਹਦੇ ਤੇ, ਵੀ ਇਹ ਜਲਦੀ ਤੋਂ ਜਲਦੀ ਹੋ ਜਾਵੇ। ਹੋਰ ਤੁਸੀਂ ਆਲੇ ਦਾਲੇ ਕੈਮਰਾ ਘੁਮਾ ਕੇ ਦੇਖ ਲਓ, ਆਹ ਨਾਲਿਆਂ ਦਾ ਹਾਲ ਵੇਖ ਲਓ ਤੁਸੀਂ। ਅਸੀਂ ਜਿੰਨਾ ਟਾਈਮ ਗਵਰਨਮੈਂਟ ਰਹੀ ਆ, ਜਿੰਨਾ ਚਿਰ ਅਧਿਕਾਰ ਰਿਹਾ ਕੋਲੇ ਆ, ਪੰਚਾਇਤ ਮੈਂਬਰ ਸਾਹਿਬਾਨ ਖੜੇ ਆ ਤਿੰਨ ਜਾਣੇ ਇੱਥੇ, ਤਾਂ ਅਸੀਂ ਲੇਬਰ ਲਾ ਕੇ ਇੱਥੋਂ ਇਹਨੂੰ ਜਿਹੜਾ ਹੈਗਾ ਸਾਲ ਬਾਅਦ ਸਾਫ਼ ਕਰਾਉਂਦੇ ਰਹੇ ਆ। ਉਹ ਨੀਵੇਂ ਹੋ ਜਾਂਦੇ ਸੀਗੇ ਤੇ ਪਾਣੀ ਆ ਜਿਹੜਾ ਬੜੀ ਵਧੀਆ ਤਰੀਕੇ ਨਾਲ ਜਾਂਦਾ ਸੀ। ਆ ਜਿਹੜਾ ਤੁਸੀਂ ਸੜਕ ਦੇ ਆਲੇ ਦਾਲੇ ਖੜਾ ਪਾਣੀ ਦੇਖਦੇ ਹੋ, ਜਿਹੜੀ ਕੋਈ ਮਾੜੀ ਮੋਟੀ ਸੱਤਰ ਅੱਸੀ ਸੱਠ ਪਰਸੈਂਟ ਸੜਕ ਰਹਿੰਦੀ ਆ ਟੁੱਟਣ ਨਹੀਂ, ਉਹ ਉਹ ਪਾਣੀ ਦੀ ਵਜ੍ਹਾ ਨਾਲ ਉਹ ਵੀ ਟੁੱਟੀ ਜਾਂਦੀ ਆ, ਕਿਉਂਕਿ ਜੇ ਇਹ ਨਾਲੇ ਜਿਹੜੇ ਵੀ ਪ੍ਰਬੰਧਕ ਲੱਗੇ ਵੇ ਆ, ਉਹ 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 ਧਿਆਨ ਦੇਣ ਇਸ ਗੱਲ ਦੇ ਉੱਤੇ, ਗੌਰ ਕਰਨ ਇਸ ਗੱਲ ਦੇ ਉੱਤੇ, ਉਹਨਾਂ ਨੂੰ ਸਾਫ਼ ਕਰਾਉਣ।
ਉਹ ਵੀ ਬਿਲਕੁਲ।
ਜੇ ਸਾਫ਼ ਹੁੰਦੇ ਆ ਨਾਲੇ, ਬਹੁਤ ਬਹੁਤ ਡੂੰਘੇ, ਬਹੁਤ ਚੌੜੇ ਬਣੇ ਵੇ ਆ ਇਹ, ਫਿਰ ਪਾਣੀ ਜਿੰਨਾ ਮਰਜ਼ੀ ਆਵੇ, ਸਾਰਾ ਪਾਣੀ ਬੜੇ ਵਧੀਆ ਤਰੀਕੇ ਨਾਲ ਜਿਹੜਾ ਗਾਂਹ ਜਾ ਕੇ ਡਰੇਨ ਦੇ ਵਿੱਚ ਪੈ ਜਾਂਦਾ। ਪਰ ਹੁਣ ਨਾਲਿਆਂ ਦੀ ਤੁਸੀਂ ਅ, ਦੇਖੋ ਦੀ ਕਪੈਸਿਟੀ ਦੇਖੋ, ਕਿਤੇ ਇਹਨਾਂ ਦੇ ਵਿੱਚ ਹੈਗਾ ਕਿਤੇ ਹੋਰ ਪਾਣੀ ਲੰਘ ਜੂਗਾ ਇਹਨਾਂ ਦੇ ਵਿੱਚ ਦੀ?
ਮੈਂ ਜਿਵੇਂ ਪਹਿਲਾਂ ਗੱਲ ਕਰਕੇ ਹਟਿਆ, ਹਜੇ ਹਜੇ ਮੀਂਹ ਨਹੀਂ ਪਿਆ।
ਹਲੇ ਮੀਂਹ ਨਹੀਂ ਪਿਆ, ਇਹ ਤਾਂ ਮੀਂਹ ਤੋਂ ਪਹਿਲਾਂ ਦੇ ਹਾਲਾਤ ਆ। ਤੇ ਮੈਂ ਸਮਝਦਾ ਵੀ ਮੈਂ ਜਿਵੇਂ ਤੁਹਾਡੇ ਕੋਲ ਮੁੱਦਿਆਂ ਦੀ ਗੱਲ ਕੀਤੀ ਆ, ਤੁਸੀਂ ਦੇਖੋ ਸਾਡੇ ਅੱਜ ਡਰੇਨ ਆ ਜਿਹੜੀ ਚੰਦ ਭਾਣ ਅ, ਜਿਹੜਾ ਫੀਡਰ ਸਾਡੇ ਇੱਥੋਂ ਦੀ ਲੰਘਦਾ ਆ ਡਰੇਨ ਦਾ, ਉਹਦੇ ਤੁਸੀਂ ਹਾਲਾਤ ਦੇਖੋ, ਅੱਜ ਉਹ ਲੱਕੋ ਲੱਕ ਭਰੀ ਖੜੀ ਆ ਤੇ ਉਹਦੇ ਉੱਪਰ ਬੂਟੀ ਆ। ਕੱਲ ਨੂੰ ਖੁਦਾ ਨਾ ਖਾਸਤਾ ਇਹ ਸਾਉਣ ਦਾ ਮਹੀਨਾ ਚੱਲ ਰਿਹਾ ਏ। ਸਾਉਣ ਦਾ ਮਹੀਨਾ ਆਪਾਂ ਸਾਰੇ ਅ, ਜਿਹੜੇ ਪੰਜਾਬੀ ਲੋਕ ਆ ਨਾ, ਆਪਾਂ ਬੜੀ ਆਸ ਉਮੀਦ ਹੁੰਦੀ ਆ ਪ੍ਰਮਾਤਮਾ ਤੋਂ ਵੀ ਜਿਹੜੇ ਮੀਂਹ ਪੈਣਗੇ, ਬਾਰਿਸ਼ ਹੋਣਗੇ, ਝੜੀਆਂ ਲੱਗਣਗੀਆਂ।
ਬਿਲਕੁਲ। ਬਾਰਿਸ਼ ਦਾ ਮੌਸਮ ਆ।
ਮੈਂ ਕਹਿੰਦਾ ਵੀ ਐਤਕੀ ਲੋਕ ਹੱਥ ਬੰਨੀ ਖੜੇ ਆ ਰੱਬ ਨੂੰ ਵੀ ਦੇਖੀ ਕਿਤੇ ਵੀ ਜੇ ਕਿਤੇ ਐਤਕੀ ਅ, ਮੀਂਹ ਪੈ ਗਿਆ ਤੇ ਸਾਡਾ ਨਾ ਉੱਨੀ ਸੌ ਅਠਾਸੀ ਦੇ ਵਿੱਚ, ਮੈਂ ਉਦੋਂ ਲਗਭਗ ਦੋ ਸਾਲ ਦਾ ਸੀਗਾ, ਸੁਣਦੇ ਆ ਬਜ਼ੁਰਗਾਂ ਤੋਂ ਗੱਲਾਂ, ਉੱਨੀ ਸੌ ਅਠਾਸੀ ਦੇ ਵਿੱਚ ਇੱਥੇ ਹੜ੍ਹ ਆਏ, ਉਦੋਂ ਵੀ ਡਰੇਨ ਦੇ ਆਹ ਕੰਡੀਸ਼ਨ ਸੀਗੀ ਤੇ ਪਾਣੀ ਸਾਰਾ ਪਿੰਡ ਦੇ ਵਿੱਚ ਵੜ ਗਿਆ।
ਜਦੋਂ ਹੜ੍ਹ ਆਏ ਆ। ਹੂੰ ਹੂੰ
ਸਾਡਾ ਪਿੰਡ ਅੱਧਾ ਲਗਭਗ ਅੱਧੇ ਪੌਣੇ ਪਿੰਡ ਵਾਂਗੂ ਪਿੰਡ ਡੁੱਬ ਗਿਆ ਸੀਗਾ। ਤੇ ਅੱਜ ਮੈਂ ਸਮਝਦਾ ਵੀ ਇਹ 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 ਗੌਰ ਕਿਉਂ ਨਹੀਂ ਕਰਦੇ ਯਾਰ? ਸਿਰਫ ਇੱਕ ਤੁਸੀਂ ਸਿਰਫ ਇਸ਼ਤਿਹਾਰਬਾਜ਼ੀ, ਸਿਰਫ ਇੱਕ ਹਵਾ ਦੇ ਵਿੱਚ ਗੱਲਾਂ, ਸਿਰਫ ਤੁਸੀਂ ਇਹੀ ਕਰ ਰਹੇ ਹੋ, ਪਰ ਗਰਾਊਂਡ ਲੈਵਲ ਤੇ ਕਿਸੇ ਨੂੰ ਕੁਝ ਕਰਕੇ ਤਾਂ ਦਿਖਾਓ ਯਾਰ।
ਹੂੰ
ਤੁਹਾਡੀ ਜ਼ਿੰਮੇਵਾਰੀ ਬਣਦੀ ਆ। ਅਸੀਂ ਨਾ, ਮੈਂ ਤੁਹਾਨੂੰ ਇੱਕ ਹੋਰ ਕੌੜਾ ਸੱਚ ਦੱਸਦਾ ਵੀ ਜਦੋਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਸਰਪੰਚੀ ਦੀ ਇਲੈਕਸ਼ਨ ਹੋਈ ਤੇ ਉਦੋਂ ਇੱਕ ਬੜਾ ਪਿੰਡ ਦੇ ਵਿੱਚ ਮੁੱਦਾ ਚੱਲਿਆ ਸੀਗਾ ਯਾਰ ਵੀ ਜਿਹਦੀ ਸਰਕਾਰ ਆ ਉਹਦਾ ਆਪਾਂ ਚੱਕ ਕੇ ਸਰਪੰਚ ਬਣਾ ਦਿਓ, ਉਹਨਾਂ ਦਾ ਬਲਾਕ ਸੰਮਤੀ ਮੈਂਬਰ ਚੇਅਰਮੈਨ ਬਣਾ ਦਿਓ, ਵੀ ਪਿੰਡਾਂ ਦੇ ਵਿੱਚ ਡਿਵੈਲਪਮੈਂਟ ਹੋ ਜੂਗੀ।
ਹੂੰ ਹੂੰ ਬਿਲਕੁਲ।
ਠੀਕ ਆ। ਤੇ ਅਸੀਂ ਬੜੇ ਸ਼ਾਂਤ ਤਰੀਕੇ ਦੇ ਨਾਲ ਪਿੰਡ ਹਿੰਮਤਪੁਰੇ ਸਾਡਾ ਬੜਾ ਭਰੱਪਾ ਬਹੁਤ ਵਧੀਆ ਪਿੰਡ ਦਾ ਬਾਬਾ ਜੀ ਦੀ ਕਿਰਪਾ ਨਾਲ, ਤੇ ਸਾਰੇ ਆਪੋ ਆਪਣੇ ਘਰਾਂ ਦੇ ਵਿੱਚ ਸ਼ਾਂਤ ਬੈਠੇ ਸੀਗੇ ਵੀ ਕੋਈ ਗੱਲ ਨਹੀਂ, ਜਿਹਦੀ ਸਰਕਾਰ ਆ ਉਹ ਬਣ ਜਾਵੇ ਯਾਰ ਤੇ ਜਿਹੜੇ ਪਿੰਡ ਦੇ ਕੰਮ ਹੋ ਜਾਣਗੇ। ਪਰ ਆਹ ਹਾਲਾਤ ਦੇਖ ਕੇ ਲੱਗਦਾ ਹੀ ਨਹੀਂ ਸਾਨੂੰ ਵੀ ਜਦੋਂ ਤੁਸੀਂ ਅੱਜ ਢਾਈ ਸਾਲਾਂ ਦੇ ਵਿੱਚੋਂ ਸਰਕਾਰ ਦੇ ਵਿੱਚ ਬੈਠੇ ਹੋ, ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਬੀਡੀਪੀਓ ਦਫ਼ਤਰ ਹੀ ਤੁਹਾਨੂੰ ਪੈਸੇ ਜਾਰੀ ਕਰਨੇ ਆ ਜਾਂ ਉਹਨਾਂ ਨੇ ਕਰਨੇ।
ਹੂੰ ਹੂੰ
ਪੰਜਾਬ ਦੇ ਵਿੱਚ ਬਹੁਤ ਅਜਿਹੀਆਂ ਸੰਸਥਾਵਾਂ ਬੈਠੀਆਂ ਜਿੱਥੋਂ ਤੁਸੀਂ ਫੰਡ ਜਾਰੀ ਕਰਾ ਸਕਦੇ ਹੋ, ਪਰ ਤੁਹਾਨੂੰ ਉੱਥੇ ਜਾਣਾ ਪੈਣਾ, ਤੁਹਾਨੂੰ ਉੱਥੋਂ ਪੈਸੇ ਲੈਣ ਦੀ ਨੌਲੇਜ ਹੋਣੀ ਚਾਹੀਦੀ ਆ, ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਅਸੀਂ ਕਿਹੜੇ ਮਹਿਕਮੇ ਦੇ ਕਿਹੜੇ ਡਾਇਰੈਕਟਰ ਨਾਲ ਗੱਲ ਕਰਨੀ ਹੈ, ਕਿਹੜੇ ਮਹਿਕਮੇ ਦੇ ਕਿਹੜੇ ਸੈਕਟਰੀ ਨਾਲ ਗੱਲ ਕਰਨੀ ਆ।
ਹੂੰ ਹੂੰ
ਤੇ ਜੇ ਅਸੀਂ ਕਿਸੇ ਨਾਲ ਗੱਲ ਹੀ ਨਹੀਂ ਕਰਨੀ ਜਾਂ ਸਾਨੂੰ ਵੱਲ ਹੀ ਨਹੀਂ ਹੈਗਾ, ਫਿਰ ਸਾਨੂੰ ਹੱਥ ਖੜੇ ਕਰਕੇ ਪਿੱਛੇ ਹੋ ਜਾਣਾ ਚਾਹੀਦਾ ਤੇ ਕਹਿ ਦੇਣਾ ਚਾਹੀਦਾ ਵੀ ਭਾਈ ਸਾਡੇ ਤੋਂ ਇਹ ਕੰਮ ਨਹੀਂ ਸਾਂਭਣਾ ਤੇ ਤੁਸੀਂ ਕੰਮ ਸਾਂਭੋ। ਸੋ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਬੇਨਤੀ ਕਰਦਾ, ਜਿਹੜੇ ਵੀ ਸਰਕਾਰ ਦੇ ਜਿਹੜੀ ਵੀ ਸਰਕਾਰ ਅੱਜ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ ਭਗਵੰਤ ਮਾਨ ਸਾਹਿਬ ਦੀ ਬਣੀ ਵੀ ਆ, ਉਹ ਵੀ ਸਾਡੇ ਆਪ ਦੇ ਹੀ ਆ, ਵੀ ਉਹਨਾਂ ਨੂੰ ਬੇਨਤੀ ਆ ਵੀ ਸਾਨੂੰ ਬੋਲਣ ਦੇ ਮਜਬੂਰ ਨਾ ਕਰੋ, ਆਹ ਕੰਮ ਕਰੋ। ਲੋਕ ਤੁਹਾਡੇ ਮੂੰਹ ਨਹੀਂ ਵੇਖ ਰਹੇ ਆ, ਤੁਹਾਨੂੰ ਲੋਕਾਂ ਨੇ ਪਿਛਲੀਆਂ ਦੋ ਇਲੈਕਸ਼ਨਾਂ ਦੇ ਵਿੱਚ ਸ਼ੀਸ਼ਾ ਵੀ ਦਿਖਾਤਾ, ਪਰ ਤੁਸੀਂ ਪਤਾ ਨਹੀਂ ਕਿਉਂ ਕੁੰਭਕਰਨ ਦੀ ਨੀਂਦ ਸੁੱਤੇ ਹੋ। ਉੱਠ ਖੜੋ, ਲੋਕਾਂ ਦੀਆਂ ਦੁੱਖ ਤਕਲੀਫਾਂ, ਲੋਕਾਂ ਦੇ ਦਰਦ ਦੇਖੋ। ਲੋਕ ਬਿਮਾਰੀਆਂ ਦੇ ਨਾਲ ਇਹਨਾਂ ਕਾਰਨਾਂ ਕਰਕੇ ਬਿਮਾਰੀਆਂ ਦੇ ਵਿੱਚ ਰੁੱਝੇ ਪਏ ਆ, ਉਹਨਾਂ ਨੂੰ ਇਹਨਾਂ ਦੇ ਵਿੱਚੋਂ ਕੱਢੋ। ਇੰਨਾ ਕੀ ਕਹਿਣਾ ਤੁਹਾਨੂੰ। ਤੇ ਸਾਡੀ ਨਾ ਇਹ ਮਹਿਕਮੇ ਦੇ ਵਿੱਚ ਗੱਲ ਹੋਈ ਆ, ਤੇ ਕਿਉਂਕਿ ਲੋਕਾਂ ਦੇ ਹੁਣ ਹੱਥ ਖੜੇ ਹੋ ਗਿਆ ਵੇਟ ਕਰਕੇ, ਤੇ ਅਸੀਂ ਜਿਹੜਾ ਹੁਣ ਜਿਹੜਾ ਹੈਗਾ ਆਪਦੇ ਪੱਧਰ ਦੇ ਉੱਤੇ ਜਿੰਨਾ ਕੁ ਸਾਡੇ ਤੋਂ ਹੋਇਆ, ਸਾਨੂੰ ਪੂਰਨ ਉਮੀਦ ਆ ਪਰਮਾਤਮਾ ਦੀ ਕਿਰਪਾ ਦੇ ਨਾਲ ਪਹਿਲਾਂ ਵੀ ਕੋਈ ਕੰਮ ਲਟਕਿਆ ਨਹੀਂ, ਤੇ ਅਸੀਂ ਉਹ ਜਾ ਕੇ ਜਿਹੜਾ ਵੀ ਹੈਗਾ ਆ ਟੈਕਨੀਕਲ ਤਰੀਕੇ ਨਾਲ ਆਪਣੇ ਪੱਧਰ ਤੇ ਹੁਣ ਅਸੀਂ ਜਾ ਕੇ ਜਿਹੜਾ ਇਹ ਕੰਮ ਨੂੰ ਇਹਨੂੰ ਜ਼ਰੂਰ ਨੇਪੜੇ।
ਹੁਣ ਆਪਣੇ ਪੱਧਰ ਤੇ ਕਰਵਾਓਗੇ?
ਦੇਖੋ ਅਸੀਂ ਟਾਈਮ ਨਹੀਂ ਫਿਕਸ ਕਰ ਸਕਦੇ ਵੀ ਇਹ ਮਹੀਨੇ ਚ ਹੋ ਜੂ ਜਾਂ ਦੋ ਮਹੀਨਿਆਂ ਦੇ ਵਿੱਚ ਹੋ ਜੂਗਾ, ਪਰ ਜਿਹੜਾ ਇਹਦਾ ਪ੍ਰੋਸੈਸ ਆ ਉਹ ਬਹੁਤ ਜਲਦੀ ਸ਼ੁਰੂ ਕਰਾਵਾਂਗੇ। ਕਹਿਣ ਦਾ ਭਾਵ ਹੋ ਸਕਦਾ ਵੀਹਾਂ ਦਿਨਾਂ 'ਚ ਹੀ ਬਣ ਜੇ, ਹੋ ਸਕਦਾ ਮਹੀਨਾ ਲੱਗ ਜੇ, ਹੋ ਸਕਦਾ ਦੋ ਮਹੀਨੇ ਲੱਗ ਜਾਣ ਇਸ ਗੱਲ ਨੂੰ, ਹਨਾ। ਪਰ ਸੱਚੇ ਦਿਲੋਂ ਤੁਹਾਡੇ ਮਾਧਿਅਮ ਦੇ ਰਾਹੀਂ ਮੈਂ ਇਹ ਗੱਲ ਕਹਿੰਦਾ, ਇਹਨਾਂ ਨੂੰ ਜਿਹੜੇ ਆ ਗਲੀ ਦੇ ਨਿਵਾਸੀ ਇਹਨਾਂ ਨੂੰ ਵੀ ਭਰੋਸਾ ਦਿਵਾਉਣੇ ਆ ਇਸ ਗੱਲ ਦਾ ਵੀ ਤੁਹਾਡੀ ਗਲੀ ਦਾ ਜਿਹੜਾ ਪ੍ਰਬੰਧ ਹੈਗਾ ਇਹ ਇਹ ਬਿਲਕੁਲ ਸੌ ਪਰਸੈਂਟ ਅਸੀਂ ਕਰਾ ਕੇ ਦੇਵਾਂਗੇ। ਜਿੰਨਾ ਚਿਰ ਚੁੱਪ ਸੀਗੇ ਚੁੱਪ ਸੀਗੇ, ਪਰ ਹੁਣ ਜਦੋਂ ਨਹੀਂ, ਫਿਰ ਜਦੋਂ ਇਹ ਜਾ ਕੇ ਬਾਹਰ ਭੰਨਦੇ ਆ ਵੀ ਭਾਈ ਨਿਕਲੋ ਬਾਹਰ ਦੇਖੋ, ਤਾਂ ਫਿਰ ਹੁਣ ਅਸੀਂ ਬਾਹਰ ਨਿਕਲੇ ਆ ਤੇ ਹੁਣ ਹਾਲੇ ਤਾਂ ਲਾਜ਼ਮੀ ਹੋਊ।
ਨਾਲਿਆਂ ਦੀ ਨਾਲੇ ਵੀ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਓਵਰਫਲੋ ਭਰੇ ਹੋਏ ਹੈ ਔਰ ਅ, ਜਿਹੜਾ ਇਹ ਵੀ ਇੱਕ ਮੀਂਹ ਦੀ ਉਡੀਕ ਹੈ ਵੀ ਮੀਂਹ ਆ ਗਿਆ ਤਾਂ ਇਹ ਸਾਰਾ ਸੜਕਾਂ ਤੇ ਪਾਣੀ ਆ ਜਾਣਾ ਹੈ। ਲਈ ਹੈ ਪਿੰਡ ਹਿੰਮਤਪੁਰਾ ਦੇ ਅ, ਵਿੱਚ ਜਿਵੇਂ ਜੋਸ਼ੀ ਸਾਹਿਬ ਨੇ ਦੱਸਿਆ ਕਿ ਇਹਨਾਂ ਦਾ ਕਹਿਣਾ ਕਿ ਜਿਹੜੀਆਂ ਗ੍ਰਾਂਟਾਂ ਅ, ਕਾਂਗਰਸ ਸਰਕਾਰ ਦੇ ਦੌਰਾਨ ਇਹਨਾਂ ਵੱਲੋਂ ਲਿਆਂਦੀਆਂ ਗਈਆਂ ਸੀ, ਉਹੀ ਗ੍ਰਾਂਟਾਂ ਜਿਹੜੀਆਂ ਹੁਣ ਤੱਕ ਵਰਤੀਆਂ ਗਈਆਂ ਤੇ ਅੱਜ ਜਿਹੜਾ ਪਿੰਡ ਦੇ ਵਿੱਚ ਲਾਉਣ ਲਈ ਇੱਕ ਪੈਸਾ ਨਹੀਂ ਹੈਗਾ। ਇਸ ਲਈ ਜਿਹੜਾ ਇਸ ਗਲੀ ਦੀ ਇਹ ਤਰਾਸਦੀ ਬਣੀ ਹੋਈ ਹੈ ਕਿ ਲੋਕਾਂ ਨੂੰ ਵੱਧ ਤੋਂ ਬਦਤਰ ਜੀਵਨ ਜਿਹੜਾ ਜੀਣਾ ਪੈ ਰਿਹਾ ਹੈ। ਮੈਂਬਰ ਸਾਹਿਬ ਵੀ ਮੌਜੂਦ ਹੈ, ਆਪਾਂ ਉਹਨਾਂ ਦੇ ਵੀ ਵਿਚਾਰ ਜਾਣਦੇ ਹਾਂ। ਮੈਂਬਰ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ, ਇਹ ਗਲੀ ਦੇ ਹਾਲਾਤ ਹੈ ਜਿਹੜੇ ਬਣੇ?
ਦੇਖੋ ਜੀ, ਗਲੀ ਦੇ ਹਾਲਾਤ ਹਾਲਾਤ ਤਾਂ ਦਿਸੀ ਜਾਂਦੇ ਆ ਵੀ ਕਿਹਨੂੰ ਕਹੀਏ, ਕਿਸੇ ਨੂੰ ਵੀ।
ਹੂੰ
ਆ ਜਿੰਨੇ ਘਰ ਆ ਸਾਡੇ ਸਾਰੇ ਬਾਹਰ ਕੈਨੇਡਾ ਵਾਲੇ ਆ।
ਹੂੰ
ਅਸੀਂ ਤੇ ਇਹਨਾਂ ਨੂੰ ਐਂ ਕਹੀ ਤੁਸੀਂ ਆਪ ਹੀ ਇਹਨੂੰ ਪੱਟ ਕੇ ਮਾੜੀ ਉੱਚੀ ਕਰ ਲਓ, ਪਰ ਨਹੀਂ, ਕੋਈ ਸੁੱਤੇ ਪਏ ਸਾਰੇ ਲੋਕ।
ਹੂੰ
ਤੇ ਸਾਡੇ ਜਿਹੜੇ ਆਮ ਆਦਮੀ ਵਾਲੇ ਆ ਉਹ ਤਾਂ ਇੱਥੇ ਖੜ ਜੇ, ਅਸੀਂ ਆ ਗਏ ਤਾਂ ਬਿੰਦਕ ਨੂੰ ਫਿਰ ਉਹ ਆ ਜਾਣਗੇ।
ਹੂੰ ਹੂੰ।
ਉਹ ਕਹਿੰਦੇ ਉਹ ਨਾ ਬਣਾ ਦੇ, ਉਹ ਨਾ ਬਣਾ ਦੇ।
ਮਤਲਬ ਸਿਆਸਤ ਹੋ ਰਹੀ ਹੈ।
ਹਾਂ, ਸਿਆਸਤ ਹੋ ਰਹੀ ਹੈ ਬਸ, ਵੀ ਬਣਾਓ ਤਾਂ ਸਹੀ, ਕੋਈ ਤਾਂ ਬਣਾਓ।
ਕੋਈ ਤਾਂ।
ਸਿੰਘ ਜੀ।
ਅੱਛਾ, ਤੁਸੀਂ ਵੀ ਇਸ ਗਲੀ 'ਚ ਰਹਿੰਦੇ ਹੋ?
ਨਹੀਂ, ਮੇਰੇ ਅਹ, ਪ- ਬਾਹਰ ਰਹਿਣਾਗਾ।
ਹਾਂ।
ਇਹ ਜਾਂਦੇ ਦੋ ਤਿੰਨ ਵਾਰੀ ਸਾਡੇ ਕੋਲੇ ਗਏ ਗਲੀ ਵਾਲੇ ਵੀ ਸਾਡੀ ਗਲੀ ਬਣਾਓ ਜੀ, ਅਸੀਂ ਮੋਹਤਬਰ ਬੰਦੇ ਆ।
ਗਲੀ ਵਾਲੇ। ਅੱਛਾ।
ਮੇਰੇ ਘਰੋਂ ਮੈਂਬਰ ਨਹੀਂ ਹੈ, ਵੀ ਸਾਡੀ ਗਲੀ ਜ਼ਰੂਰ ਬਣਾਓ। ਸਾਡੀ ਕਿਸੇ ਨੇ ਗੱਲ ਨਹੀਂ ਸੁਣੀ। ਇਸੇ ਗਲੀ ਦੀ ਖਾਤਰ ਅਸੀਂ ਬਹੁਤ ਕਿਹਾ ਵੀ ਬਣਾ ਦਿਓ ਉਹਨਾਂ ਨੂੰ। ਇੱਥੇ ਐਮਐਲਏ ਵੀ ਆ ਕੇ ਗਿਆ ਉਦੋਂ ਵੀ ਮੌਜੂਦਾ ਆਪ।
ਪਰ ਗੱਲ ਨਹੀਂ ਬਣੀ।
ਗੱਲ ਬਣੀ ਨਹੀਂ, ਉਹਨੂੰ ਵੀ ਮਹੀਨੇ ਸਾ ਦੋ ਮਹੀਨੇ ਵਾਂਗੂ ਹੋ ਗਏ।
ਤੁਸੀਂ ਵੀ ਜੀ, ਤੁਹਾਡਾ ਕੀ ਨਾਮ ਹੈ?
ਸਾਡਾ ਵੀ ਇਸ ਗਲੀ 'ਚ ਹੀ ਘਰ ਆ ਜੀ, ਇੱਥੇ ਹੀ ਰਹਿੰਦੇ ਆ।
ਕੀ ਨਾਮ ਹੈ ਆਪਣਾ?
ਮੇਰਾ ਨਾਮ ਬਲਬੀਰ ਸਿੰਘ ਲੱਡਾ ਜੀ।
ਅੱਛਾ।
ਮਿਸਤਰੀ ਦਾ ਕੰਮ ਕਰਦੇ ਆ ਲੇਬਰ ਵਾਲੇ। ਬਾਕੀ ਘਰ ਇਹਦੇ ਸਾਡੀ ਗਲੀ ਜ਼ਿਮੀਂਦਾਰਾਂ ਦਾ, ਸਾਡੇ ਦਸ ਬਾਰਾਂ ਘਰ ਹੀ ਆ ਪਰ ਇਹ ਮਾਈਬੀ ਸਿੱਖਾਂ ਦੇ ਜੀ।
ਅੱਛਾ, ਤੁਹਾਨੂੰ ਵੀ ਇਹ ਜਾਣੀ ਸਮੱਸਿਆ ਦਾ ਸਾਹਮਣਾ?
ਸਾਨੂੰ ਪੂਰੀ ਮ- ਸਮੱਸਿਆ ਜੀ, ਅਸੀਂ ਇੱਥੋਂ ਲੰਘਦੇ ਮੀਂਹ ਪੈ ਗਿਆ ਜੀ, ਇਹ ਗਲੀ ਨੇ ਭਰ ਜਾਣਾ ਸਾਰੀ ਨੇ।
ਸਮੱਸਿਆ ਜੀ ਇਹਨਾਂ ਨੂੰ।
ਜੇ ਉਧਰੋਂ ਇਹ ਰਾਹ ਬੰਦ ਕਰ ਦੇਣ, ਸਾਡਾ ਲੰਘਣ ਦਾ ਕੋਈ ਹੱਲ ਨਹੀਂ।
ਹੁਣ ਤੁਸੀਂ ਕੀ ਮੰਗ ਕਰਦੇ?
ਅਸੀਂ ਤਾਂ ਇਹੀ ਕਹਿੰਦੇ ਜੀ, ਹੱਥ ਬੰਨ ਕੇ ਬੇਨਤੀ ਹੈ ਪੰਚਾਇਤ ਵਾਲਿਆਂ ਅੱਗੇ, ਸਰਕਾਰ ਅੱਗੇ ਵੀ ਸਾਡੀ ਗਲੀ ਬਣ ਜੇ, ਹੋਰ ਅਸੀਂ ਕੁਛ ਚਾਹੁੰਦੇ ਨਹੀਂ। ਕੰਮ ਕਰਕੇ ਹੀ ਟਾਈਮ ਪਾਸ ਕਰੀ ਜਾਂਦੇ ਆ, ਹੋਰ ਅਸੀਂ ਕੋਈ ਏਡੀ ਮੰਗ ਨਹੀਂ ਸਾਡੀ, ਬਸ ਵੀ ਗਲੀ ਵਧੀਆ ਬਣ ਜੇ ਸਾਡੀ, ਬਸ ਇੰਨਾ ਨਰਕ ਨਿਕਲ ਜੇ। ਦੇਖੇ ਜੀ ਤੁਸੀਂ ਕੀ ਨਰਕ ਦਾ ਹਾਲ ਆ, ਬਿਮਾਰੀ ਦਾ ਸ਼ਿਕਾਰ ਵੀ ਹੋ ਸਕਦਾ ਜੀ ਇੱਥੇ। ਇਹਨੂੰ ਘੱਟੋ ਘੱਟ ਅੱਜ ਦਾ ਨਹੀਂ ਜੀ, ਇਹਨੂੰ ਘੱਟੋ ਘੱਟ ਸਾਲ ਹੋ ਗਏ ਇਹ ਕੰਮ ਚੱਲੀ ਜਾਂਦੇ ਨੂੰ।
ਹੋ ਹੀ ਰਹੇ ਆ।
ਬਹੁਤ ਪਾਰਟੀਆਂ ਆ ਕੇ ਦੇਖ ਜਾਂਦੇ ਆ, ਕੋਈ ਹੱਲ ਨਹੀਂ ਪਰ ਇਹਦਾ ਕਰਦਾ ਆ। ਹੁਣ ਅੱਪੂ ਜੋਸ਼ੀ ਦਾ ਬਹੁਤ ਧੰਨਵਾਦ ਆ ਜਿਹਨੇ ਮੂਹਰੇ ਲਾ ਕੇ ਕਰਾਤੀ, ਤਾਂ ਇਹਦਾ ਬਹੁਤ ਬਹੁਤ ਮਿਹਰਬਾਨੀ ਹੈ ਜੀ। ਇੰਨਾ ਹੀ ਬਹੁਤ ਧੰਨਵਾਦ ਆ, ਸਾਡੀ ਗਲੀ ਪੱਕੀ ਹੋ ਜੇ, ਬਾਕੀ ਤਾਂ ਚੱਲੀ ਜਾਂਦਾ ਜੀ ਸਾਰਾ ਕੁਝ ਠੀਕ ਆ ਜੀ।
ਜੀ ਭੈਣ ਜੀ, ਅ, ਤੁਸੀਂ ਇਸ ਗਲੀ 'ਚ ਹੀ ਰਹਿੰਦੇ ਹੋ ਜੀ?
ਹਾਂਜੀ।
ਤੇ ਇਹ ਕਦੋਂ ਤੋਂ ਇਹ ਹਾਲਾਤ ਨੇ ਜਿਹੜੇ ਜੇ ਹੁਣ ਅਸੀਂ ਦੇਖ ਰਹੇ ਹਾਂ?
ਇਹ ਛੇ ਮਹੀਨੇ ਹੋ ਗਏ ਵੀਰ ਜੀ ਇਹ ਹਾਲਾਤਾਂ ਨੂੰ। ਬਹੁਤ ਮੁਸ਼ਕਲ ਆ ਲੰਘਣਾ ਇੱਥੋਂ ਦੀ ਵੀ, ਬੱਚੇ ਵੀ ਪੜਨ ਜਾਂਦੇ ਨੇ, ਉਹ ਵੀ ਡਿੱਗਦੇ ਨੇ ਇੱਥੋਂ ਦੀ, ਜਾਂ ਕੋਈ ਮੋਟਰਸਾਈਕਲ ਸਕੂਟੀ ਤੇ ਲੰਘਦਾ ਉਹ ਵੀ ਡਿੱਗਦੇ ਨੇ ਇੱਥੋਂ ਦੀ। ਆਪ ਵੀ ਨੇਰੇ ਸਵੇਰੇ ਲੰਘੀਦਾ ਹੈਗਾ, ਬਹੁਤ ਮੁਸ਼ਕਲ ਆ। ਜਾਣੀ ਮੇਰੇ ਜਿਹੜੇ ਗਾਹਕ ਆਉਂਦੇ, ਕਸਟਮਰ ਆਉਂਦੇ ਨੇ, ਉਹ ਵੀ ਡਿੱਗਦੇ ਨੇ ਇੱਥੇ।
ਹੂੰ।
ਫਿਰ ਕੋਈ ਇੱਥੋਂ ਦੇਖ ਕੇ ਵਾਪਸ ਚਲਿਆ ਜਾਂਦਾ। ਜਿਹੜੀ ਮੇਰੀ ਰੋਜੀ ਰੋਟੀ ਆ ਉਹ ਰੋਜੀ ਉਹਦੇ ਤੇ ਵੀ ਅਸਰ ਪੈਂਦਾ ਵੀਰ ਜੀ।
ਉਹਦੇ ਤੇ ਵੀ ਅਸਰ ਪੈਂਦਾ। ਤੇ ਬਿਮਾਰੀਆਂ ਦਾ ਘਰ ਵੀ ਜਿਹੜਾ ਸੁਣਨ ਦੇ ਵਿੱਚ ਆਇਆ, ਤੁਹਾਡੇ ਪਰਿਵਾਰ ਦੇ ਵਿੱਚ ਵੀ ਜਿਹੜਾ ਬਿਮਾਰੀ ਦੇ ਸ਼ਿਕਾਰ।
ਹਾਂਜੀ ਹਾਂਜੀ ਆ ਮਲੇਰੀਆ ਹੋਇਆ ਪਿਆ ਵੀਰ ਜੀ ਸਾਨੂੰ।
ਹਾਂ।
ਆਲੇ ਦੁਆਲੇ ਸਾਫ਼ ਨਹੀਂ ਹੈਗਾ।
ਹਾਂ ਮੱਛਰ ਦਾ ਮੱਛਰ ਦਾ ਘਰ ਹੈ।
ਮਲੇਰੀਆ ਹੋਇਆ ਪਿਆ। ਹਾਂਜੀ।
ਪਿੰਡ ਹਿੰਮਤਪੁਰਾ ਦੇ ਵਿੱਚ ਇੱਕ ਗਲੀ ਨੂੰ ਲੈ ਕੇ ਜਿਹੜਾ ਮੁੱਦਾ ਖੜਾ ਹੋਇਆ ਹੈ ਕਿ ਉਹ ਗਲੀ ਕਾਫੀ ਚਿਰ ਤੋਂ ਜਿਹੜਾ ਉਹ ਮਤਲਬ ਗੰਦੇ ਪਾਣੀ ਨਾਲ ਭਰੀ ਹੋਈ ਹੈ ਤੇ ਜਿਹੜਾ ਅੱਜ ਸਾਨੂੰ ਜਿਹੜੀ ਅ, ਮ, ਵਰੁਣ ਜੋਸ਼ੀ ਜੀ ਉਹਨਾਂ ਨੇ ਵੀ ਤੇ ਗਲੀ ਵਾਸੀਆਂ ਨੇ ਵੀ ਜਿਹੜਾ ਇਹ ਮੁੱਦਾ ਉਠਾਇਆ ਕਿ ਅ, ਜਿਹੜੀ ਇਹ ਗਲੀ ਨਹੀਂ ਬਣਾਈ ਜਾ ਰਹੀ ਸਰਕਾਰ ਵੱਲੋਂ, ਕੀ ਕਾਰਨ ਹੈ ਵੀ ਗਲੀ ਜਿਹੜੀ ਹਲੇ ਤੱਕ ਬਣਾਈ ਨਹੀਂ ਗਈ?
ਹਾਂਜੀ। ਹਾਂਜੀ। ਹਾਂਜੀ ਹਾਂਜੀ
ਸੁਣਨ ਦੇ ਵਿੱਚ ਇਹ ਵੀ ਆਇਆ ਵੀ ਐਮਐਲਏ ਸਾਹਿਬ ਵੀ ਆ ਕੇ ਗਏ ਸੀ ਵੀ ਫਿਰ ਵੀ ਹਲੇ ਤੱਕ ਗਲੀ ਨਹੀਂ ਬਣੀ।
ਹਾਂਜੀ। ਨਹੀਂ ਸਰ, ਪਤਾ ਕੀ ਚੱਕਰ ਹੈਗਾ, ਹੁਣ ਪ੍ਰਬੰਧਕ ਲੱਗ ਗਿਆ, ਪਹਿਲਾਂ ਪੰਚਾਇਤ ਦੇ ਅੰਡਰ ਸੀ ਸਾਰਾ ਕੁਝ, ਉਹਨਾਂ ਦਾ ਫਰਜ਼ ਬਣਦਾ ਸੀ ਨਾ ਬਣਾਉਣ ਦਾ, ਉਹਨਾਂ ਨੇ ਬਣਾਈ ਨਹੀਂ।
ਹੂੰ ਹੂੰ ਹੂੰ
ਹੁਣ ਪ੍ਰਬੰਧਕ ਲੱਗ ਗਿਆ, ਥੋੜਾ ਟਾਈਮ ਤਾਂ ਲੱਗਦਾ ਨਾ ਜੀ। ਆਪਣੀ ਫਾਈਲ ਤਿਆਰ ਪਈ ਹੈ ਜੀ, ਡੀਡੀਪੀਓ ਦੇ ਇਕੱਲੇ ਸਾਈਨ ਰਹਿੰਦੇ ਆ, ਉਹ ਸਾਈਨ ਕਰਾ ਕੇ ਨਾਲ ਹੀ ਆਪਾਂ ਕੰਮ ਸ਼ੁਰੂ ਕਰ ਦੇਣਾ ਜੀ।
ਹੂੰ
ਆਪਣੇ ਆਏ ਮਨਜੀਤ ਸਿੰਘ ਵੀ ਆਏ ਜੀ, ਆਪਣੇ ਬਾਈ ਵੱਡੇ ਆਪਣੇ ਐਮਐਲਏ ਸਾਹਿਬ, ਉਹ ਵੀ ਆ ਕੇ ਗਏ ਜੀ, ਉਹਨਾਂ ਨੂੰ ਦਿਖਾਈ ਅਸੀਂ ਵੀ ਜਦੋਂ ਪ੍ਰਬੰਧਕ ਲੱਗ ਗਿਆ ਨਾਲ ਹੀ ਅਸੀਂ ਵੀ ਦਿਖਾਤੀ ਜੀ।
ਹੂੰ ਹੂੰ ਹੂੰ
ਉੱਥੋਂ ਦੇ ਜਿੰਨੇ ਵਸਨੀਕ ਆ ਉਹਨਾਂ ਨੂੰ ਵੀ ਸਾਰਿਆਂ ਨੂੰ ਪਤਾ ਜੀ ਇਹ ਚੀਜ਼ ਦਾ।
ਹੂੰ
ਹਾਂਜੀ, ਇਹ ਤਾਂ ਫਿਰ ਹੁਣ ਵਿਰੋਧ ਕਰਕੇ ਜੀ ਹਨਾ, ਵਿਰੋਧ ਕਰਨਗੇ ਕਰੀ ਜਾਣ ਜੀ, ਅਸੀਂ ਕੰਮ ਕਰੀ ਜਾਣਾ। ਸਾਡੀ ਕੋਈ ਪਾਰਟੀ ਨਹੀਂ ਜੀ ਪਿੰਡ ਪੱਧਰ ਤੇ।
ਹੂੰ
ਮੇਰੀ ਪਾਰਟੀ ਮੈਂ ਜੂਹ ਤੋਂ ਬਾਹਰ ਹੀ ਸਮਝਦਾ ਆਪਦੀ ਪਾਰਟੀ, ਮੈਂ ਪਿੰਡ ਪੱਧਰ ਤੇ ਕੋਈ ਪਾਰਟੀ ਨਹੀਂ ਸਮਝਦਾ।
ਹੂੰ
ਮੇਰੇ ਸਾਰੇ ਆਪਦੇ ਨੇ ਜੀ, ਜਿਹੜੇ ਵਿਰੋਧ ਕਰਦੇ ਉਹ ਵੀ ਮੇਰੇ ਆਪਦੇ ਨੇ, ਕਰੀ ਜਾਣ ਦੇ ਵਿਰੋਧ, ਪਰ ਅਸੀਂ ਕੰਮ ਕਰੀ ਜਾਣੇ ਜੀ।
ਹੂੰ
ਕੰਮ ਤਾਂ ਸਾਡਾ ਬਸ ਮਕਸਦ ਆ ਵੀ ਕੰਮ ਹੋਵੇ, ਪਿੰਡ ਦਾ ਵਿਕਾਸ ਹੋਵੇ।
ਹੂੰ।
ਇਹ ਵੀ ਬਣ ਜਾਣੀ ਹੈ ਜੀ, ਬਸ ਹਫ਼ਤਾ ਕੁ ਹੋਰ ਦਿਓ ਸਾਨੂੰ।
ਇੱਕ ਜਿਹੜਾ ਗਲੀ ਤੇ ਹੋਰ ਵੀ ਜਿਹੜਾ ਨਾਲੇ ਆ ਤੇ ਅਹ, ਜਿਹੜੀ ਫਿਰਨੀ ਅਹ, ਅਹ, ਦੇਖਿਆ ਵੀ ਫਿਰਨੀ ਦਾ ਬਹੁਤ ਮੰਦਾ ਹਾਲ ਹੈ।
ਉਹ ਸਰ ਪਤਾ ਕੀ ਚੱਕਰ ਆ, ਉਹ ਪਾਸ ਹੋ ਗਈ, ਪਰਲੀ ਫਿਰਨੀ ਬਣ ਗਈ ਜੀ ਅਠਾਰਾਂ ਫੁੱਟੀ, ਔਰਲੀ ਅਸੀਂ ਪਾਸ ਕਰਾ ਲਏ ਜੀ, ਇਹ ਵੀ ਬਣਨ ਲੱਗ ਜਾਣੀ ਹੈਗੀ।
ਹੂੰ
ਸੜਕ ਜਿਹੜੀ ਆਪਣੀ ਫਿਰਨੀ ਰਹਿੰਦੀ ਅੱਧੀ, ਇਹ ਵੀ ਪਾਸ ਹੋ ਜਾਣੀ ਜੀ।
ਹੂੰ
ਹੁਣ ਨਾਲੇ ਗਰਕ ਨਾਲ ਭਰੇ ਪਏ ਜੀ, ਕਿਸੇ ਨੇ ਨਹੀਂ ਕੱਢੇ, ਪੰਚਾਇਤ ਮੌਜੂਦਾ ਸੀ ਜੋ, ਉਦੋਂ ਕੋਈ ਨਾਲਾ ਨਹੀਂ ਕੱਢਿਆ ਗਿਆ ਜੀ। ਹੁਣ ਅਸੀਂ ਬੰਦੇ ਲੱਭ ਰਹੇ ਠੇਕੇ ਤੇ ਵੀ ਠੇਕਾ ਦਈਏ ਕਿਸੇ ਨੂੰ, ਉਹ ਨਾਲੇ ਵੀ ਸਾਫ਼ ਕਰਾਈਏ ਜੀ। ਹੁਣ ਅਸੀਂ ਇੱਧਰ ਬੌਰੀਆਂ ਸਿੱਖਾਂ ਦੇ ਬਹੁਤ ਗੰਦ ਪਿਆ ਹੋਇਆ ਸੀਗਾ ਜੀ, ਛੱਪੜ 'ਚ ਬੁਰਾ ਹਾਲ ਸੀਗਾ, ਕਿਸੇ ਨੇ ਸਾਰ ਨਹੀਂ ਲਈ।
ਹੂੰ
ਤੇ ਉੱਥੇ ਵੀ ਸਰ ਕੰਮ ਚੱਲ ਰਿਹਾ, ਵਧੀਆ ਕੰਮ ਚੱਲ ਰਿਹਾ, ਉੱਥੇ ਪੈਸੇ ਪਵਾਏ ਆਪਾਂ, ਉਹ ਪੱਕਾ ਹੋ ਰਿਹਾ ਜੀ ਛੱਪੜ ਸਾਰਾ।
ਹੂੰ ਹੂੰ ਇੱਕ ਉਹਨਾਂ ਨੇ ਸਵਾਲ ਇਹ ਉਠਾਇਆ ਕਿ ਜਿਹੜੀ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਹੋਂਦ ਦੇ ਵਿੱਚ ਆਈ ਹੈ, ਇਹਦੇ ਵਿੱਚ ਇਸ ਦੌਰਾਨ ਜਿਹੜੀ ਹਿੰਮਤਪੁਰਾ ਪਿੰਡ ਦੇ ਅਹ, ਨੂੰ ਜਿਹੜੀ ਕੋਈ ਵੀ ਗ੍ਰਾਂਟ ਉਹ ਕਹਿੰਦੇ ਵੀ ਨਹੀਂ ਆਈ, ਵੀ ਜਿਹੜੀ ਵੀ ਗ੍ਰਾਂਟ ਆਈ ਸੀ ਉਹ ਦੋ ਲੱਖ ਦੋ ਕਰੋੜ ਅਠਾਹਠ ਲੱਖ ਉਹ ਕਹਿੰਦੇ ਕਿ ਅਸੀਂ ਅਹ, ਜਿਹੜਾ ਕਾਂਗਰਸ ਸਰਕਾਰ ਦੌਰਾਨ ਪਿਛਲੀ ਸਰਕਾਰ ਦੌਰਾਨ ਆਈ।
ਹਾਂਜੀ ਹਾਂਜੀ ਹਾਂਜੀ। ਨਹੀਂ ਸਰ, ਪਤਾ ਕੀ ਚੱਕਰ ਆ, ਮੰਨਦੇ ਇਹਨਾਂ ਨੇ ਮਤੇ ਜ਼ਰੂਰ ਪਾਏ ਹੋਣ, ਪਰ ਪੈਸਾ ਤਾਂ ਕੋਈ ਐ ਨੇ ਜੇ ਆਉਂਦਾ ਹੀ ਲਾਉਂਦੇ ਫਿਰ।
ਹਾਂ
ਹੁਣ ਪੈਸੇ ਅਸੀਂ ਪਵਾ ਰਹੇ ਹਾਂ ਜੀ, ਹੁਣ ਇੱਥੇ ਤੀਹ ਪੈਂਤੀ ਲੱਖ ਰੁਪਏ ਆਈ ਛੱਪੜ ਵਾਸਤੇ, ਜਿਹੜਾ ਬੌਰੀਆਂ ਸਿੱਖਾਂ ਦੇ ਬਣਦਾ, ਉਹ ਬਣੀ ਜਾਂਦਾ ਜੀ, ਕੰਮ ਚੱਲੀ ਜਾਂਦਾ।
ਹੂੰ ਹੂੰ
ਹੋਰ ਵੀ ਅਸੀਂ ਕੰਮ ਕਰਾਉਣੇ ਜੀ। ਹੁਣ ਮੈਂ ਸਾਰੀ ਦਿਹਾੜੀ ਫਿਰਦਾ ਜੀ, ਆਪਦੀ ਜੇਬ ਚੋਂ ਪੈਸਾ ਖਰਚ ਕਰੀਦਾ, ਸਾਰੇ ਦਫ਼ਤਰਾਂ ਕਚਹਿਰੀਆਂ ਥਾਣਿਆਂ 'ਚ ਕਿਤੇ ਵੀ ਹੋਵੇ, ਆਪਾਂ ਕਿਸੇ ਦਾ ਰੁਪਈਆ ਨਹੀਂ ਲੱਗਣ ਦਿੰਦੇ ਜੀ। ਮੈਂ ਬੋਲ ਸਕਦਾ ਮਾਈਕ 'ਚ, ਮੈਂ ਦਮ ਰੱਖ ਦਾਂਗਾ ਵੀ ਜੇ ਕਿਸੇ ਦੇ ਪੰਜ ਰੁਪਈਏ ਵੀ ਲਵਾਏ ਆ ਜੀ, ਵੀ ਆਪਾਂ ਪਾਰਟੀ 'ਚ ਖੜਦੇ ਨਹੀਂ ਜੇ ਕਿਸੇ ਦੇ ਰੁਪਈਏ ਲਵਾਏ ਹੋਣ, ਵੀ ਆਪਾਂ ਅਸਤੀਫਾ ਦੇ ਦਾਂਗੇ, ਆਪਦੇ ਅਹੁਦਿਆਂ ਤੋਂ ਅਸਤੀਫਾ ਦੇ ਦਾਂਗੇ ਜੇ ਕਿਸੇ ਪੰਜ ਰੁਪਈਏ ਵੀ ਲੱਗਣ ਦਿੱਤੇ ਹੋਣ।
ਹੂੰ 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 ਹੂੰ
ਹਾਂਜੀ, ਵਿਰੋਧ ਜਾਣੀ ਇਹ 'ਚ ਵਿਰੋਧ ਕਰੀ ਜਾਣਗੇ ਜੀ, ਕਰੀ ਜਾਣ, ਆਪਾਂ ਨੂੰ ਕੋਈ ਇਹਦੇ ਤੇ ਮਤਲਬ ਨਹੀਂ ਜੀ, ਆਪਣੀ ਹਾਥੀ ਵਾਲੀ ਚਾਲ ਆ ਜੀ।
ਸੋ ਕੈਮਰਾ ਪਰਸਨ ਜਗਤਾਰ ਸਿੰਘ ਦੇ ਨਾਲ Real Fact News ਲਈ ਪਿੰਡ ਹਿੰਮਤਪੁਰਾ ਤੋਂ ਪ੍ਰਦੀਪ ਢਿੱਲੋਂ ਦੀ ਇਹ ਵਿਸ਼ੇਸ਼ ਰਿਪੋਰਟ।